ਹੈਲੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Sukh Vlogs Boparai ਚ ਤੁਹਾਡਾ ਸਵਾਗਤ ਹੈ। ਯੂਟਿਊਬ ਫੈਮਿਲੀ, ਕਿੱਦਾਂ ਸਾਰੇ ਠੀਕ ਠਾਕ ਹੋ? ਦੇਖਦੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਤਰੀਕ ਹੋ ਗਈ ਆ 17 ਤੇ ਦਿਨ ਹੋ ਗਿਆ ਅੱਜ ਬੁੱਧਵਾਰ ਤੇ ਟਾਈਮ ਹੋ ਗਿਆ 10 ਵਜੇ ਦਾ। ਤੇ ਦੇਖੋ ਜੀ, ਇੱਦਾਂ ਹੀ ਨਾ ਸਵੇਰ ਤੋਂ ਬਸ ਸਟਾਰਟ ਹੋਈ ਪਈ ਆ ਘਰ ਦੇ ਕੰਮਾਂ ਕਾਰਾਂ ਵਾਸਤੇ, ਹੈ ਨਾ। ਤੇ ਅੱਜ ਕੰਮ ਇੰਨਾ ਵੀ ਬਹੁਤ ਹੀ ਜ਼ਿਆਦਾ, ਜ਼ਿੰਦਗੀ ਇੰਨੀ ਬੇਹਾਲ ਹੋਈ ਪਈ ਹੈ ਨਾ ਵੀ ਬਹੁਤ ਜ਼ਿਆਦਾ, ਕੋਈ ਹਾਲ ਨਹੀਂ ਹੈਗਾ ਜ਼ਿੰਦਗੀ ਦਾ। ਤੇ ਆਹ ਦੇਖੋ, ਅੱਜ ਪੇਟੀ ਦੇ ਕੱਪੜੇ ਸੁਕਾਏ ਮੈਂ ਸਾਰੇ, ਤੇ ਉਹ ਸਾਰਾ ਬਨੇਰਾ ਭਰਿਆ ਪਿਆ ਤੇ ਪਰਲੀ ਸਾਈਡ ਵੀ ਭਰੀ ਪਈ ਆ, ਤੇ ਇੱਧਰੋਂ ਕੱਢ ਲਏ ਦਾਣੇ ਡਰਮ ਚੋਂ, ਹੈ ਨਾ। ਤੇ ਚਲੋ ਮੈਂ ਕਿਹਾ ਧੁੱਪਾਂ ਲੱਗਦੀਆਂ ਹੁਣ, ਤੇ ਅਗਾਂਹ ਧੁੱਪਾਂ ਫਿਰ ਅੰਨ੍ਹੀਆਂ ਜਿਹੀਆਂ ਹੋ ਜਾਣੀਆਂ ਤੇ ਫਿਰ ਉਹ ਨਹੀਂ ਗੱਲ ਬਣਨੀ ਹੈਗੀ। ਤੇ ਹਿੰਮਤ ਮਾਰ ਕੇ, ਹੈ ਨਾ, ਚਲੋ ਕੰਮ ਕਾਰ ਕਰਦੇ ਆ, ਫੇਰ ਹੀ ਕੰਮ ਹੁੰਦਾ ਆ। ਤੇ ਜੇ ਫਿਰ ਆਪਾਂ ਬਹਿ ਜਾਂਦੇ ਹਾਂ ਤੇ ਫਿਰ ਮਨ ਢੀਠ ਜਿਹਾ ਹੋ ਜਾਂਦਾ, ਫਿਰ ਮਨ ਨਹੀਂ ਕਰਦਾ ਕੰਮ ਕਰਨੇ ਨੂੰ। ਤੇ ਫਿਰ ਇਹ ਹੁੰਦਾ ਵੀ ਚੱਲ ਰੋਟੀ ਖਾ ਕੇ ਸੌਂ ਜਾਈਏ। ਅੱਜ ਕੱਲ੍ਹ ਨੀਂਦ ਬੜੀ ਆਉਂਦੀ ਨਾ ਰੋਟੀ ਖਾ ਕੇ, ਜਿੰਨਾ ਚਿਰ ਆਪਾਂ ਰੋਟੀ ਨਹੀਂ ਖਾਂਦੇ, ਆਪਾਂ ਨੂੰ ਨਹੀਂ ਨੀਂਦ ਆਉਂਦੀ ਹੈਗੀ। ਤੇ ਤੁਹਾਡੇ ਨਾਲ ਵੀ ਹੁੰਦਾ ਹੋਊਗਾ, ਤੁਸੀਂ ਜ਼ਰੂਰ ਕਮੈਂਟ ਕਰਕੇ ਦੱਸਿਓ ਮੈਨੂੰ, ਤੁਹਾਡੇ ਨਾਲ ਵੀ ਇੱਦਾਂ ਹੁੰਦੀ ਆ। ਤੇ ਦਾਣੇ ਤਾਂ ਚਲੋ ਖੈਰ ਠੀਕ ਠਾਕ ਆ। ਮੈਨੂੰ ਸੀਗਾ, ਮੈਂ ਕਿਹਾ ਜਿੱਦਾਂ ਮਕਾਨ ਚੋਂਦੇ ਚੋਂਦੇ ਸੀ ਨਾ ਪਿਛਲੇ ਮਹੀਨਿਆਂ 'ਚ, ਵੀ ਕਿਤੇ ਖਰਾਬ ਨਾ ਹੋ ਗਏ ਹੋਣ ਬਿਸਤਰੇ। ਤੇ ਉਹ ਹੁਣ ਮੈਂ ਦੇਖਿਆ, ਚਲੋ ਕਿਰਪਾ ਵਾਹਿਗੁਰੂ ਦੀ, ਸਹੀ ਆ ਤੇ ਐਡਾ ਕੰਮ ਨਹੀਂ ਖਰਾਬ ਹੋਇਆ, ਬਸ ਮਾੜਾ ਮੋਟਾ ਚੋਆ ਪਿਆ ਹੁੰਦਾ ਆ। ਚਲੋ ਖੈਰ ਦੇਖਣੇ ਚਾਹੀਦੇ, ਦੇਖਣਾ ਵਧੀਆ ਹੁੰਦਾ ਨਾ, ਤੇ ਪਤਾ ਲੱਗ ਜਾਂਦਾ ਦੇਖਣ ਨਾਲ। ਤੇ ਇੱਧਰ ਕਬਾੜੀਏ ਭਾਈ ਵੀ ਆ ਗਏ ਤੇ ਹੁਣ ਮੈਂ ਰੋਟੀ ਪਾਣੀ ਹੁਣ ਮੈਂ ਬਣਾ ਕੇ ਰੱਖ ਲਾਂ। ਤਾਂ ਅੱਜ ਸਾਰੇ ਕੰਮ ਮੇਰੇ ਬਸ ਲੇਟ ਹੀ ਹੋ ਗਏ ਇੱਦਾਂ ਹੀ, ਤੇ ਸਾਰੇ ਕੰਮ ਲੇਟ ਹੋ ਗਏ ਆ। ਤੇ ਮੈਨੂੰ ਆ ਵੀ ਚੱਲ ਹੁਣ ਪਸੀਨੇ ਵਾਲੇ ਤਾਂ ਕੱਪੜੇ ਹੋਏ ਹੀ ਆ, ਹੈ ਨਾ, ਵੀ ਚੱਲ ਕੰਮ ਕਾਰ ਕਰ ਲਈਏ ਹੁਣ, ਤੇ ਜੇ ਆਪਾਂ ਬਹਿ ਜਾਣਾ ਫਿਰ ਰਹਿ ਜਾਣਾ। ਜਦੋਂ ਆਪਾਂ ਕੰਮ ਕਰਦੇ ਹਾਂ ਤਾਂ ਆਪਣਾ ਮਨ ਲੱਗਾ ਰਹਿੰਦਾ ਵੀ ਅਸੀਂ ਕੰਮ ਕਾਰ ਫਟਾਫਟ ਕਰ ਲਈਏ, ਨਿਬੇੜ ਲਈਏ। ਹਾਂਜੀ, ਕਬਾੜ ਹੈਗਾ ਹੈ, ਪਰ ਮੇਰੇ ਟਾਈਮ ਨਹੀਂ ਹੈਗਾ ਹੁਣ। ਹਾਂ, ਕੱਲ੍ਹ ਆਈਂ ਭਰਾਵਾ, ਕੱਲ੍ਹ। ਹੈਂ? ਆਹੋ, ਕਬਾੜ ਤਾਂ ਮੈਂ ਸਾਂਭ ਕੇ ਰੱਖਿਆ, ਉਹਦੇ ਕੋਲ ਲੋਹਾ ਲੋਹਾ ਬਹੁਤ, ਡੱਬੇ ਉਰਾ ਪਰਾ, ਕੱਲ੍ਹ ਸਾਰੇ ਹੀ ਕੁਛ ਇਕੱਠਾ ਕੀਤਾ ਮੈਂ ਉੱਧਰੋਂ। ਮੈਂ ਰੋਟੀ ਪਕਾਉਣੀ, ਮੈਂ ਅੱਗੇ ਲੇਟ ਹੋਈ, ਮੇਰੇ ਕੰਮ ਕਾਰ ਸਵੇਰ ਦੇ ਉਹੀ ਦੱਸਣ ਡਈ ਆ ਮੈਂ। ਕਿੱਦਾਂ? ਅੱਧੇ ਘੰਟੇ ਤੱਕ ਜਾਂ ਫਿਰ ਦੂਏ ਟਾਈਮ ਆਈਂ ਭਰਾਵਾ। ਗਰਮੀ ਤੈਨੂੰ, ਸਾਨੂੰ ਵੀ ਬਹੁਤ ਲੱਗਦੀ ਗਰਮੀ, ਤੈਨੂੰ ਇਕੱਲੇ ਨੂੰ ਗਰਮੀ ਲੱਗਦੀ ਹੈਗੀ।
ਕੋਈ ਨਹੀਂ, ਘੰਟੇ ਤੱਕ ਆ ਜਾਵੇ ਲੋਗ।
ਘੰਟੇ, 2 ਘੰਟੇ ਤੱਕ ਆਈਂ ਜੇ ਆਉਣਾ ਤਾਂ ਫਿਰ।
ਰੋਟੀ ਬਣਾ ਲੀਜੀਏ।
ਨਾ, ਮੈਂ ਲੇਟ ਹੋ ਗਈ ਰੋਟੀ, ਅੱਜ ਮੇਰੇ ਸਾਰੇ ਕੰਮ ਲੇਟ ਹੋ ਗਏ ਆ। ਲੱਗੀ ਦੀ ਪਹਿਲਾਂ ਮੈਂ ਪੇਟੀ ਖੋਲ੍ਹ ਕੇ ਤੇ ਬਿਸਤਰੇ ਬਿਸਤਰੇ ਮੈਂ ਧੁੱਪ ਲਵਾ ਲਈਏ, ਤੇ ਫਿਰ ਇੱਧਰ ਲੱਗ ਗਈ ਦਾਣਿਆਂ ਵੱਲ। ਤੇ ਦਾਣਿਆਂ ਚੱਲ ਧੁੱਪ ਹਟ ਜਾਣੀ ਆ, ਨਹੀਂ ਲੱਗਣੀਆਂ ਇੰਨੀਆਂ। ਮੈਂ ਚੱਲ ਹੁਣ ਲਾਹਾ ਲੈ ਲਈਏ ਧੁੱਪ ਦਾ, ਰੋਟੀ ਪਕਾ ਲਈਏ ਨਾ।
ਵਾਹਿਗੁਰੂ, ਵਾਹਿਗੁਰੂ। ਕੀ ਕਰੀਏ, ਗਰਮੀ ਬੜੀ, ਜੇ ਗਰਮੀ ਵੱਲ ਦੇਖੀਏ ਤੇ ਕੋਈ ਕੰਮ ਨਾ ਕਰੀਏ। ਗਰਮੀ ਵੱਲ ਦੇਖੀਏ ਤੇ ਰੋਟੀ ਵੀ ਨਾ ਪਕਾ ਖਾਈਏ ਨਾ, ਤੇ ਬਸ ਉਹ ਵੀ ਦੇਰ ਰਹਿ ਜਾਵੇ। ਤੇ ਦਾਣੇ ਮੈਂ ਪਾ ਤੇ ਸੁੱਕਣੇ। ਤੇ ਵੈਸੇ ਦੇਖੂੰਗੀ ਦੂਏ ਟਾਈਮ ਕੋਈ ਮਿੱਟੀ ਹੋਈ ਵਿੱਚ ਇਹਦੀ ਜਾਂ ਕੋਈ ਰੋੜ ਕੰਕਰੀਟ ਕੁਛ ਹੋਇਆ ਨਾ, ਫਿਰ ਦੇਖ ਕੇ ਚੁਣ ਕੇ ਫਿਰ ਮੈਂ ਬੋਰੇ 'ਚ ਪਾਉਣੀ ਹੁੰਦੀ ਆ। ਤੇ ਮੈਂ ਰਿਸਕ ਨਹੀਂ ਲੈਂਦੀ ਹੁੰਦੀ ਕਿ ਇੱਕ ਵਾਰ ਦਾਣੇ 'ਚ, ਆਟੇ 'ਚ ਕਿਰਕ ਆ ਜਾਵੇ ਤੇ ਫਿਰ ਉਹ ਆਟਾ ਵਰਤਣ ਜੋਗਾ ਨਹੀਂ ਰਹਿੰਦਾ ਹੈਗਾ। ਤੇ ਔਖਾ ਹੋ ਜਾਂਦਾ ਬਹੁਤ। ਸਬਜ਼ੀ ਵਾਲਾ ਭਾਈ ਵਿਚਾਰਾ ਆਇਆ ਬਹੁਤ ਦਿਨਾਂ ਬਾਅਦ ਅੱਜ। ਭਰਾ, ਮੂਲੀਆਂ ਹੈਗੀਆਂ? ਓ ਸਬਜ਼ੀ ਵਾਲੇ, ਮੂਲੀਆਂ ਹੈਗੀਆਂ, ਮੂਲੀਆਂ? ਰੁਪਈਏ ਬੱਲੇ ਬੱਲੇ। ਲਗਦਾ ਹੁਣ ਨਾ ਸਾਰਾ ਹਿਸਾਬ ਕਿਤਾਬ ਅੱਜ ਹੀ ਕਰ ਲੈਣਾ ਪੂਰਾ 2 ਹਫ਼ਤਿਆਂ ਦਾ, ਹੈ ਨਾ?
ਆਪਾਂ ਆਪ ਗੋਗੜ ਪੁੱਛੋ ਤੇ ਕੀ ਭਾਅ ਦੇ ਕੇ ਆਇਆ। ਉਹਨਾਂ ਝਾੜੂ ਪੋਚੇ ਵਾਲੀਆਂ ਵਿਚਾਰੀਆਂ।
ਚੱਲ, ਅਸੀਂ ਵੀ ਦਿਹਾੜੀਦਾਰ ਹੀ ਆਂ, ਅਸੀਂ ਕਿਹੜਾ ਕਿਤੇ ਰਾਜੇ ਆਂ।
ਦਿਹਾੜੀਦਾਰ ਆ।
ਅਸੀਂ ਵੀ ਦਿਹਾੜੀਦਾਰ ਹੀ ਆਂ ਭਰਾਵਾ, ਐਵੇਂ ਨਾ ਸਮਝ। ਅੱਛਾ, ਉਹ ਕਮ ਸਾਰੇ ਔਖੇ। ਚੱਲ ਦੇ ਮੈਨੂੰ ਫਿਰ ਅੱਧਾ ਕਿਲੋ ਦੇ ਦੇ। ਤੇ ਨਾਲੇ ਬੜੇ ਦਿਨਾਂ ਬਾਅਦ ਆਇਆ ਭਾ ਤੂੰ। ਸਬਜ਼ੀ ਮਿਲਦੀ ਨਹੀਂ?
ਨਹੀਂ, ਸਬਜ਼ੀ ਮਿਲ ਤੇ ਜਾਂਦੀ, ਥੋੜ੍ਹੀ ਜਿਹੀ ਸਿਹਤ ਨਹੀਂ ਸੀ।
ਅੱਛਾ, ਠੀਕ ਨਹੀਂ ਸੀ ਨਾ। ਅੱਜ ਕੱਲ੍ਹ ਦੇ ਰੁੱਤ ਬਦਲਦੀ, ਇਹਦੇ ਕਰਕੇ ਹੋ ਜਾਂਦਾ ਨਾ।
ਤੇ ਹੁਣ ਤੈਨੂੰ ਪਤਾ ਬੰਦਾ ਤੰਦਰੁਸਤ ਹੋਵੇ ਤਾਂ ਫੇਰ ਆ।
ਫੇਰ ਕੰਮ ਕਰਨ ਨੂੰ ਆਉਣ ਨੂੰ ਜੀ ਮਨ ਕਰਦਾ। ਪਰ ਆਵਾਜ਼ ਤਾਂ ਮੈਂ ਰੋਜ਼ ਪਾ ਸੁਣਦੀ ਆ ਤੇਰੀ।
ਨਹੀਂ, ਮੈਂ
ਹੈਂ? ਹਾਂ, ਜਾਂ ਮੈਨੂੰ ਉਦੋਂ ਹੀ ਭੁਲੇਖਾ ਲੱਗਾ ਹੋਊਗਾ। ਮੂਲੀਆਂ ਵੀ ਕਾਹਦੀਆਂ, ਪੱਤੇ ਹੀ ਆ ਮੂਲੀਆਂ ਦੇ।
ਏਦਾਂ ਦੇ ਆਉਣੇ।
ਕੋਈ ਬੀਜ ਲੈਣੀਆਂ ਅਸੀਂ ਵੀ, ਤੈਨੂੰ ਪੁੱਛਿਆ ਵੀ ਨਹੀਂ ਕਰਨਾ ਐ। ਹੁਣ ਅਸੀਂ ਮੂਲੀਆਂ, ਸ਼ਲਗਮ, ਸਾਗ ਸੂਗ ਸਭ ਕੁਛ ਬੀਜ ਲੈਣਾ ਹੁਣ ਅਸੀਂ। ਆ ਬਸ ਚੜ੍ਹ ਲੈਣ ਦੇ, ਨਰਾਤੇ ਚੜ੍ਹ ਲੈਣ ਦੇ। ਬਸ ਇਹੀ ਕੰਮ ਹੀ ਕਰਨਾ, ਥਾਂ ਥੂੰ ਬਹਾ ਲਿਆ ਹੈ। ਚੱਲ।
ਚੱਲ ਵਧੀਆ, ਤੁਹਾਨੂੰ ਭਾਬੀ ਘਰ ਦਾ ਖਾਣਾ ਦਾਣਾ।
ਤਾਂ ਹੋਰ। ਪੈਸੇ ਕਹਾਂ ਗਏ? ਉਧਰ ਪਏ ਹੋਣੇ ਮੈਨੂੰ ਲੱਗਦਾ। ਚਲੋ ਜੀ, ਪੱਖੀ ਕਰ ਲਈ ਬੰਦ ਤੇ ਰੋਟੀ ਪਾਣੀ ਦਾ ਵੀ ਪ੍ਰੋਗਰਾਮ ਹੋ ਗਿਆ ਤੇ ਹੁਣ ਹੋ ਗਿਆ ਚਾਹ ਦਾ ਟਾਈਮ। ਤੇ ਇੱਦਾਂ ਟਾਈਮ ਲੱਗ ਜਾਂਦਾ ਜੀ ਕੰਮ ਕਾਰ ਵਿੱਚ, ਹੈ ਨਾ, ਭੈਣਾਂ ਨੂੰ। ਤੇ ਅੱਜ ਕੱਲ੍ਹ ਸਾਰੀਆਂ ਮੇਰੀਆਂ ਭੈਣਾਂ ਬਿਜ਼ੀ ਹੈ ਨਾ, ਘਰ ਦੇ ਕੰਮਾਂ ਕਾਰਾਂ ਵਿੱਚ, ਸਫਾਈਆਂ ਵਿੱਚ, ਹੈ ਨਾ। ਚਲੋ ਖੈਰ, ਹੋਣਾ ਵੀ ਚਾਹੀਦਾ ਨਾ। ਤੇ ਹੁਣ ਰੱਖ ਲਈ ਚਾਹ ਰੋਟੀ ਦੇ ਮਗਰੋਂ। ਧੁੱਪ ਬਹੁਤ ਜ਼ਿਆਦਾ ਆ, ਤੇ ਹੋਰ ਚਾਹ ਦੇ ਕੇ ਡਾਕਟਰ ਸਾਹਿਬ ਨੂੰ ਤੇ ਫਿਰ ਤੁਹਾਨੂੰ ਦਿਖਾਉਂਦੇ ਆ ਵੀ ਕੱਪੜੇ, ਕੋਠਾ ਸਾਰਾ ਭਰਿਆ ਪਿਆ ਤੇ ਧੁੱਪ ਬਹੁਤ ਸੀਹੀ ਆ, ਤਿੱਖੀ ਆ ਨੀ।
تے چلو میں کہیا گھٹ اوہناں نوں ہوندا وی روٹی مگروں چاہ پینی پینی ہوندی، پر میں نہیں پی سکدی روٹی ਮਗਰੋਂ ਚਾਹ، ਮੈਂ ਥੋੜ੍ਹੀ ਲੇਟ ਪੀਣੀ ਹੁੰਦੀ ਆ۔ ਤੇ ਅੱਜ ਸੌਂਫਾ ਨਹੀਂ ਬਣਾਇਆ ਹੈਗਾ۔ ਭੈਣਾਂ ਦੀ ਡਿਮਾਂਡ ਹੁੰਦੀ ਨਾ ਸੌਂਫਾ, ਸਾਨੂੰ ਤੁਸੀਂ ਸੌਂਫਾ ਪੀਂਦੇ ਆ ਵੀ ਕਿੱਦਾਂ ਰੈਸਪੀ ਹੁੰਦੀ ਆ। ਰੈਸਪੀ ਦਿੱਤੀ ਹੋਈ ਆ ਜੀ, ਤੁਸੀਂ ਦੇਖ ਲਿਓ ਜ਼ਰੂਰ, ਹੈ ਨਾ। ਤੇ ਚੈਨਲ ਤੇ ਰੈਸਪੀ ਹੈਗੀ ਆ ਸੌਂਫੇ ਦੀ, ਤੁਸੀਂ ਉੱਦਾਂ ਹੀ ਬਣਾ ਲਿਆ ਕਰੋ۔ ਤਾਂ ਅੱਜ ਅਸੀਂ ਬਣਾਵਾਂਗੇ ਚਾਹ ਦੁੱਧ ਜ਼ਿਆਦੇ ਵਾਲੀ, ਹੈ ਨਾ। ਚਲੋ ਜੀ, ਚਾਹ ਬਣਾ ਲਈਏ। ਚਾਹ ਅੱਜ ਮੈਂ ਛੋਟੀ ਇਲਾਇਚੀ ਪਾਈ ਆ ਤੇ ਸੌਂਫ ਅਜਵਾਇਣ ਨਹੀਂ ਪਾਈ ਵਿੱਚ ਇਹਦੇ। ਤੇ ਥੋੜ੍ਹਾ ਹੋਰ ਉਬਾਲਾ ਆਊਗਾ। ਤੇ ਕੁਛ ਆਹ ਦੁੱਧ ਪਿਆ ਥੋੜ੍ਹਾ ਜਿਹਾ ਤੇ ਕੁਛ ਹੋਰ ਪਾ ਦੇਣਾ ਹੋਰ। ਤੇ ਫਿਰ ਚੱਲਦੀ ਛੱਤ ਤੇ ਮੈਂ। ਲਓ ਜੀ, ਚਾਹ ਪਾਣੀ ਹੋ ਗਿਆ, ਚਾਹ ਪਾਣੀ ਫੜਾ ਜਾਂਦਾ ਚਾਹ ਪੀਣ ਵਾਲਿਆਂ ਲਈ। ਤਾਂ ਦੇਖੋ, ਕੱਪੜਿਆਂ ਦਾ ਲੱਗਾ ਬਾਜ਼ਾਰ ਅੱਜ। ਤੇ ਤਲਾਈਆਂ, ਰਜਾਈਆਂ, ਦਰੀਆਂ। ਤਾਂ ਦੇਖੋ ਮੋਰਨੀ ਵਾਲੀ ਦਰੀ, ਕਿੰਨੇ ਸੋਹਣੇ ਫੁੱਲ ਬੂਟੇ ਪਾਏ। ਇੱਕ ਵਾਰੀ ਨਹੀਂ ਵਰਤੀ ਮੈਂ ਇਹ। ਤੇ ਬਸ ਇਹਦੀ ਸਾਂਭ ਸੰਭਾਲ ਕੇ ਰੱਖੀ ਆ। ਤੇ ਆਹ ਸਰ੍ਹਾਣੇ ਇਹ ਮੇਰੀ ਭਰਜਾਈ ਨੇ ਦਿੱਤੇ ਸੀ ਪੇਂਟ ਕਰਕੇ। ਤੇ ਦੇਖੋ ਜੀ ਕਿੰਨਾ ਸੋਹਣਾ ਪੇਂਟ ਆ। ਤੇ ਉਹ ਦੇਖੋ ਕਿੱਡੀ ਲੰਬੀ ਡਾਰ ਲਾਈ ਆ। ਤੇ ਅੱਜ ਦਿਨ ਬਸ ਇੱਥੇ ਲੱਗਾ ਮੇਰਾ ਸਾਰਾ ਹੀ। ਤੇ ਕੱਪੜੇ ਸੁਕਾਉਣੇ ਚਾਹੀਦੇ ਆ, ਤੇ ਫਿਰ ਸੁਕਾ ਲੈਂਦੇ ਆ, ਇੱਕਦਮ ਫੁੱਲ ਫੁੱਲ ਜਾਂਦੇ ਆ ਨਾ, ਤੇ ਜਿਹੜੇ ਨਾਲੇ ਜਿੱਦਾਂ ਕਹਿ ਲਓ ਵੀ ਨਿਗਾਹ ਮਾਰ ਹੋ ਜਾਂਦੀ ਨਾ ਕੱਪੜਿਆਂ ਵੱਲ। ਇੱਕ ਦਰੀ ਉਹ ਆ। ਤਾਂ ਦੇਖੋ ਖੇਸ, ਪਹਿਲਾਂ ਅੱਜ ਤੋਂ 10 ਕੁ ਸਾਲ ਪਹਿਲਾਂ ਨਾ ਬੰਬਲ ਵੱਟਦੀਆਂ ਹੁੰਦੀਆਂ ਸੀਗੀਆਂ ਬੀਬੀਆਂ, ਤੇ ਮੈਂ ਵੀ ਬਹੁਤ ਬੰਬਲ ਵੱਟੇ ਆ। ਤੇ ਜਿੱਦਾਂ ਕਹਿ ਲਓ ਇੱਕ ਹੁੰਦੇ ਨਾ ਪੁਰਾਣੇ ਕੱਪੜੇ, ਉਹਨਾਂ ਨੂੰ ਕੱਟ ਕੱਟ ਕੇ ਤੇ ਉਹਨੂੰ ਲੀਰਾ ਬਣਾ ਕੇ ਤੇ ਫਿਰ ਬਾਣ ਬਣਦਾ ਹੁੰਦਾ ਸੀਗਾ ਮੰਜੇ ਦਾ। ਬਹੁਤ ਬਣਾਏ ਮੰਜੇ ਮੰਮੀ ਹੁਣਾਂ ਨੇ ਨਾ। ਤੇ ਚਰਖਾ ਤਾਂ ਮੈਂ ਨਹੀਂ ਕੱਤਿਆ ਹੈਗਾ, ਸਿਰਫ ਦੇਖਿਆ ਹੀ ਆ। ਤੇ ਹੋਰ ਤਾਂ ਚਲੋ ਖੈਰ ਬਾਣ ਮੰਜੇ ਮੁੰਜੇ ਬਣਾ ਲਈਦੇ ਸੀਗੇ ਤੇ ਪੱਖੀਆਂ ਨੂੰ ਕੋਰਾਂ ਲਾਉਣੀਆਂ ਤੇ ਝੋਲੇ ਮੰਮੀ ਨੇ ਕੱਢੇ, ਚਾਦਰਾਂ ਚੂਦਰਾਂ ਕੱਢੀਆਂ ਸੀ। ਇੱਕ ਖੇਸ ਆ ਇਹਦੇ ਨਾਲ ਦਾ, ਹੈ ਨਾ। ਬੰਬਲ ਵੱਟੇ ਆ, ਬਹੁਤ ਬੰਬਲ ਵੱਟੇ ਆ ਨਾ। ਤੇ ਉੱਧਰ ਘਰ ਦੇ ਕੱਪੜੇ ਵੀ ਨਾਲ ਧੋ ਕੇ ਰੱਖਤੇ ਆ। ਚੱਲ ਮੈਂ ਕਿਹਾ ਧੋਤੇ ਧੋ ਹੋ ਜਾਣਗੇ ਤੇ ਰਹਿੰਦੇ ਰਹਿ ਜਾਣੇ ਆ ਤੇ ਢੀਠ ਹੋਏ ਬੰਦਾ ਰਹਿ ਜਾਂਦਾ ਫਿਰ, ਹੈ ਨਾ। ਤੇ ਆਹ ਰਜਾਈ ਆ, ਤੇ ਜਿਹੜੀ ਰਜਾਈ ਆ ਤੇ ਇਹ ਹੁਣ ਨਾ ਮੇਰਾ ਇਰਾਦਾ ਵੀ ਆ ਕਿ ਇਹਨੂੰ ਭਰਾਈਏ ਨਵੀਂ ਜਾਂ ਡਬਲ ਬੈੱਡ ਦੀ ਬਣਾਈਏ, ਥੋੜ੍ਹਾ ਵਿੱਚ ਹੋਰ ਰੂੰ ਪਾ ਕੇ। ਤੇ ਇਹ ਮਿਲੇ ਸੀ ਰਾਸ਼ਿਆਂ ਕੋਲੋਂ। ਤੇ ਹੁਣ ਨਾ تے ایہہ ਸਹੀ نہیں ہیگی ایہہ۔ تے ہن ਰੂੰ جداں کہہ لو ਟੁੱਟ جیہا گیا وچوں ایہدا۔ تے ارادہ میرا وی ایہنوں بھرائیے نویں، ہے نا، ہن کیوں ਸੀਜ਼ਨ آ گیا ہن تے ਰਜ਼ਾਈਆਂ ਰੂਈਆਂ ਭਰਾਉਣ ਦਾ۔ تے ਡਬਲ ਰਜਾਈ ਬਣਾ ਲਈ اک۔ تے ساڈے گوانڈھیاں نے ਕੱਪੜੇ ਧੋਤੇ آ وی واہوا لگے کل پرسوں بھین جی صفائی کرن۔ تے ਸਾਡਾ ਗੁਆਂਢ ਬਹੁਤ ਚੰਗਾ، ਬਹੁਤ ودھیا ہے نا۔ تے کہندے ہوندے نا سیانے، ਕੁੜਮ ਕੁਪੱਤੇ ਹੋਈਏ ਤੇ ਗੁਆਂਢ ਕੁਪੱਤੇ ਨਾ ਹੋਈਏ۔ <laughs> ਵੈਸੇ ਕੁੜਮਾਂ ਦੀ وی ਲੋੜ ਆ، ਗੁਆਂਢ ਦੀ وی ਲੋੜ، ਸਾਰਿਆਂ ਦੀ ਲੋੜ ਆ ਨਾ۔ تے ਆਹ ਰਜਾਈਆਂ ایہہ ممی نے دتیاں سیگیاں ਮੈਨੂੰ۔ کچھ میں اپنے کول بسترے بھانڈے بنا لئے، کچھ اوہناں نے دتے سیگے۔ بس ایداں ای ودھیا ہوئی گیا، ہولی ہولی چیزاں بنائی گیا، بنی گئیاں نا۔ شوق ہونا چاہیدا چیز دا بس، میں تے ایہہ کہنی ہنی آں۔ تے شوق ہووے تے ਸਾਰਾ کچھ بن جاندا آ، تے کچھ نہیں رہندا ہیگا۔ سو ایہہ گل آ۔ شام تک دھپ لواؤنے ایہناں نوں۔ تے ਧੁੱਪ لگی جے، ਧੁੱਪ بہت ٹکویں آ، بہت تکھی ਧੁੱਪ آ۔ تے ایہی ਧੁੱਪ تے دیکھو بدل وی نیلے نیلے ہوئے آ، ایہی ਧੁੱਪ جھونا سکاؤندی آ۔ ودھیا، شکر آ مالک دا وی مینہ بند ہوئے نا۔ بہت برا حال سیگا، مینہ تے مینہ، دن وی رات وی لوکاں دا برا حال کرتا مینہ نے۔ تے باہر نکلنا اوکھا ہو گیا، یعنی کہ وی اینا سیگا کم خراب نا مینہ دا۔ تے سارے کم یعنی مینہ کر کے ہن ودھے ہوئے آ۔ تے ایدھر وی رضائیاں سکنیاں پائیاں۔ میں تاں ہر سال دھپ لواؤنی ہنی آں ایہناں نوں، ایہدا ਧੁੱਪ لوا لوو کے تے فیر جدوں ایہناں نے ਸੈਟਿੰਗ ਕਰਨੀ آ، این ਤਹਿ ਲਾ ਕੇ رکھنے ਕੱਪੜੇ تے فیر ਫਰਨੈਲ ਦੇ ਗੋਲੇ ਸਿੱਟਦੀ ਹੁੰਨੀ آں تے اوہدے ਕਰਕੇ فیر ایہدے ਕੱਪੜਿਆਂ 'ਚੋਂ ਸਮੈਲ وی نہیں آؤندی ہیگی، نہ ٹڈی ਲੱਗਦੀ آ۔ تے اک گل ایہہ وی آ، جدوں آپاں ਟਾਈਮ نال اٹھدے نا سویر نوں، اپنے کم کار ہے نا بہت چھیتی نبڑ جاندے آ۔ تے آپاں نوں ایں لگدا وی آپاں اینا کم کر کے وی من کردا وی ہور آپاں کم کری جائیے، ہے نا۔ جداں کہہ لو وی ویلے دا راہ کویلے ٹکراں، ہے نا، اوہ حساب ہو جاندا اے۔ تے ਸਾਰੇ ਕੰਮ ਟਾਈਮ نال ای، جیہنے ਟਾਈਮ سانبھ لیا، اوہنے ਸਾਰਾ کچھ سانبھ لیا۔ تے سو ایہہ گل آ۔ تے اپنے ਟਾਈਮ ਦੇ ਪਾਬੰਦ ਹੋਇਆ کرو جی۔ دیکھو اج نا ایس کم کر کر کے تاں نا ویڈیو میرے توں اج پئی نہیں، یعنی ایڈیٹنگ نہیں ہوئی ہیگی۔ تے میں لگ گئی آ دانے کڈھن ڈرم چوں تے آہ پیٹیاں چوں ਕੱਪੜੇ کڈھن لگ گئی۔ تے ہن میں ویڈیو ایڈٹ کردی آں تے فیر شام نوں اپلوڈ کردے آں، گھڑی ریسٹ کر کے ہن۔ تے بس ایداں ای بزی ہون کر کے کئی واری آپاں نا کم دا لالچ کر لئی دا آ، اور کرنا وی چاہیدا اے جی۔ ہمت مار کے سارے کم کر آ، کیوں ہمت توں بغیر تاں کچھ وی نہیں ہیگا نا۔ پتا وی نہیں، جداں کہ روٹی وی نہیں اپنے برکی منہ چ پیندی ہیگی، اوہ وی توڑ کے پیندی آ۔ تے چلو ٹھیک اے، ہن میں کپڑے شام تک رہن گے ایداں ای ہن، تے فیر ایہناں دی ਸੈਟਿੰਗ کراں گے۔ تے فیر آہ دری مینوں بہت سوہنی لگدی، بہت موٹی دری اے، ممی نے دتی سی مینوں، اوہناں نے پائیاں سی کمیٹیاں، کمیٹیاں سیاں پائیاں تے فیر دتی سی دری مینوں۔ دو، اک نال دی اک اودھر ہور اے، دو سیٹ اے۔ چلو ٹھیک اے جی۔
ਆਹ ਹੋ ਗਈ ਤਲਾਈਆਂ। ਗਰਮ ਆ ਕੱਪੜੇ, ਬਹੁਤ ਗਰਮ ਆ ਕੱਪੜੇ। ਉਹ ਮੇਰੇ ਦਾਣੇ ਸੁੱਕ ਰਹੇ ਆ। ਅੱਜ ਹਿੰਮਤ ਮਾਰ ਕੇ ਸਾਰੇ ਕੰਮ ਕਰ ਲਏ, ਕਈ ਦਿਨਾਂ ਦੇ ਪੈਂਡਿੰਗ ਹੋਏ ਸੀ ਕੰਮ ਇਹ। ਤੇ ਆਹ ਗਲਾਫ ਲਿਆ ਡਬਲ ਰਜਾਈ ਦਾ ਮੈਂ, ਇਹ ਰਜਾਈ ਭਰਾਉਣੀ ਆ, ਉਹਦੇ ਕਰਕੇ ਲੈ ਕੇ ਰੱਖ ਲਿਆ ਸੀਗਾ। ਆਹ ਦਰੀਆਂ ਵੀ ਵਿਚਾਰੀਆਂ ਥੱਲੇ ਸੁੱਕਣੀਆਂ ਪਾਈਆਂ, ਇਹਨਾਂ ਥਾਂ ਨਹੀਂ ਸੀ ਉੱਪਰ, ਫਿਰ ਥੱਲੇ ਪਾਤੀਆਂ। ਲਓ ਜੀ, 6 ਵਜੇ ਦਾ ਹੋ ਗਿਆ ਟਾਈਮ ਤੇ ਸਬਜ਼ੀ ਬਣਾ ਲਈ ਮੈਂ, ਅਰਬੀ ਦੀ ਬਣਾਈ ਆ, ਉਹਦੀ ਸ਼ਾਰਟ ਵੀਡੀਓ ਪਾਉਂਗੀ, ਲੌਂਗ ਤੇ ਨਹੀਂ ਬਣਾਈ ਮੈਂ। ਤੇ ਇਹਦੇ ਕੰਮ ਕਾਰ ਵਿੱਚ ਤੇ ਆ ਦੁੱਧ ਵੀ ਹੁਣ ਮੈਂ ਗਰਮ ਰੱਖ ਲੈਣਾ ਤੇ ਫਿਰ ਆਟਾ ਵੀ ਗੁੰਨ ਲੈਣਾ। ਨੋ ਐਂਟਰੀ ਆ ਹਜੇ।
ਪਾਣੀ ਫੜਾ ਗਲਾਸ ਇੱਕ।
ਓਕੇ। ਗਰਮੀ ਬਹੁਤ, ਦਿਨ ਬਹੁਤ ਸਖਤ ਸੀ ਅੱਜ, ਦਿਨ ਧੁੱਪ ਸੀ ਬਹੁਤ ਜ਼ਿਆਦਾ। ਕਾਕੇ, ਕੋਈ ਨਹੀਂ, ਚੇਂਜ ਕਰ ਲਓ, ਧੋਤੀਆਂ ਹੋਈਆਂ ਆ, ਲੈ ਫੜ ਪਾਣੀ। ਆ ਪਾਣੀ ਫੜੋ, ਪਾਣੀ, ਪਾਣੀ, ਹੈਲੋ। ਪਾਣੀ ਫੜੋ। ਹੋਰ ਲੈਣਾ? ਮੁੰਡੇ ਨੇ ਪੀਣਾ?
ਪਾਣੀ ਪੀ ਲਾ ਓਏ।
ਚੱਲ ਪਾਣੀ ਲੈ ਲਾ ਓਏ, ਫਿਰ ਮੈਂ ਆਟਾ ਗੁੰਨ੍ਹਾਂ। ਆ ਲੈ।
ਨਹੀਂ ਕੱਲ ਨੂੰ।
ਓਕੇ।
ਪੇਪਰ ਆ ਸਾਡੇ ਕੱਲ ਨੂੰ। First paper.
ਹੋਰ ਲੈਣਾ ਪਾਣੀ?
ਮੈਨੂੰ ਅੰਦਰੋਂ ਟੀ-ਸ਼ਰਟ ਲੈ ਦੇ ਮਾੜਾ, ਮੇਰੇ ਪੈਰ ਗੰਦੇ ਆ, ਮੈਂ ਪੂੰਝੇ ਨਹੀਂ।
ਦੁੱਧ ਲਿਆ ਦੇ ਓਏ। ਸਾਰਿਆਂ ਨੂੰ ਕੰਮ ਦਾ ਜ਼ੋਰ ਹੈ।
ਆਹ ਸੋਫੇ ਦੇ ਕੱਪੜੇ ਪਏ ਹੋਣੇ ਆ, ਉੱਥੇ ਚੱਕ ਕੇ ਦੇ ਦੇ, ਧੋਤੇ ਹੋਏ ਆ। ਜੋਤ, ਉਰਲੇ ਪਾਸੇ ਪਏ ਹੋਣੇ ਸੋਫੇ ਦੇ ਕੱਪੜੇ, ਚੱਕ ਕੇ ਦੇ ਦੇ। ਕੱਪੜੇ ਦੋ ਟਾਈਮ ਧੋ ਹੁੰਦੇ ਆ, ਇੰਨੀ ਗਰਮੀ ਆ, ਪਸੀਨੇ ਦਾ। ਹਰੀ ਜਿਹੀ ਦੇ ਦੇ, ਹਰੀ ਜਿਹੀ। ਹਾਂ, ਹਰੀ ਜਿਹੀ। ਇਹ ਧੋਣ ਵਾਲੇ ਕੱਪੜੇ ਮਸ਼ੀਨ ਤੇ ਰੱਖ ਦਿਓ। ਤੇ ਮੈਨੂੰ ਚੇਤਾ ਰਹੂਗਾ ਵੀ ਧੋਣ ਵਾਲੇ ਆ। ਆਟਾ ਹੁਣ ਮੈਂ ਗੁੰਨ੍ਹ ਲੈਣਾ ਤੇ ਤਕਰੀਬਨ ਗੁੰਨ੍ਹ ਹੀ ਲਿਆ, ਤਾਂ ਦੁੱਧ ਕਰਤਾ ਗਰਮ ਰੱਖਣਾ। ਤੇ ਹੁਣ ਬਸ ਵੀਡੀਓ ਦਾ ਕਰਦੇ ਇੱਥੇ ਐਂਡ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਕੇ ਦੱਸਿਆ ਕਰੋ ਮੇਰੇ ਭੈਣਾਂ, ਤੁਹਾਨੂੰ ਸਾਡੇ ਵਲੌਗ ਕਿਹੋ ਜਿਹੇ ਲੱਗਦੇ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਓਕੇ ਬਾਏ ਜੀ, ਬਾਏ ਬਾਏ।